ਹੈਲੋ, ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਮੇਰੀਆਂ ਭੈਣਾਂ ਦੀ ਖਾਸ ਡਿਮਾਂਡ ਤੇ ਮੈਂ ਬਣਾਉਣ ਜਾ ਰਹੀ ਹਾਂ, ਕਿਉਂਕਿ ਅਕਸਰ ਆਪਾਂ ਨੂੰ ਜਦੋਂ ਆਪਾਂ ਸੌਂਦੇ ਹਾਂ, ਆਪਾਂ ਨੂੰ ਸਾਰਿਆਂ ਨੂੰ ਸੁਪਨੇ ਆਉਂਦੇ ਆ। ਸੁਪਨੇ ਦੇ ਵਿੱਚ ਆਪਾਂ ਨੂੰ ਕਦੇ ਕੁਝ ਦਿਖਾਈ ਦਿੰਦਾ, ਕਦੇ ਆਪਾਂ ਰਾਜੇ ਬਣੇ ਹੁੰਦੇ ਆ, ਕਦੇ ਆਪਾਂ ਭਿਖਾਰੀ ਬਣੇ ਹੁੰਦੇ ਆ, ਕਦੇ ਆਪਣਾ ਐਕਸੀਡੈਂਟ ਹੋਇਆ ਹੁੰਦਾ, ਕਦੇ ਆਪਾਂ ਨੂੰ ਸੱਪ ਦਿਖਦੇ ਆ, ਕਦੇ ਆਪਾਂ ਨੂੰ ਆਪਣੇ ਹਨਾ ਬਜ਼ੁਰਗ ਜਾਂ ਆਪਣੇ ਪਿਆਰੇ ਕੋਈ ਵੀ ਆਪਣੇ ਤੋਂ ਵਿਛੜੇ ਹੋਈਆਂ ਰੂਹਾਂ ਨੇ ਹਨਾ, ਚਾਹੇ ਆਪਣੇ ਹੋਣ ਚਾਹੇ ਬੇਗਾਨੇ ਆਪਣੇ ਰਿਸ਼ਤੇਦਾਰ ਹੋਣ ਹਨਾ, ਚਾਹੇ ਕੁਝ ਵੀ, ਆਪਾਂ ਨੂੰ ਕਦੇ ਵੀ ਹਨਾ ਕੋਈ ਦਿਖਾਈ ਦਿੰਦਾ। ਤਾਂ ਅਚਾਨਕ ਆਪਣੇ ਘਰੇ ਹਨਾ ਕੋਈ ਅਜਿਹੀ ਗੱਲ ਹੋ ਜਾਂਦੀ ਹੈ ਤੇ ਆਪਾਂ ਨੂੰ ਫਿਰ ਇਹ ਹੁੰਦਾ ਵੀ ਮੈਨੂੰ ਉਹ ਰਾਤ ਸੁਪਨੇ 'ਚ ਦਿਖਾਈ ਦਿੱਤਾ ਤੇ ਤਾਂ ਮੇਰੇ ਘਰ ਮਤਲਬ ਕਿ ਇਹ ਗੱਲ ਹੋਈ ਹੈ। ਕਈ ਕਾਰਨ ਹੋ ਸਕਦੇ ਨੇ। ਦੇਖੋ, ਕਈ ਕਹਿਣਗੇ ਵੀ ਨਹੀਂ, ਭੂਤ ਪ੍ਰੇਤ ਜਾਂ ਸੁਪਨੇ ਉਹੀ ਹੁੰਦੇ ਨੇ, ਇਹ ਜੂਨਾਂ ਨਹੀਂ ਹੁੰਦੀਆਂ। ਦੇਖੋ, ਸੁਪਨਾ ਤਾਂ ਹੁੰਦਾ ਵੀ ਹਨਾ, ਕਈ ਵਾਰੀ ਆਪਾਂ ਨੂੰ ਕੋਈ ਗੱਲ ਆਪਣੇ ਨਾਲ ਦਿਨੇ ਬੀਤੀ ਹੁੰਦੀ ਹੈ, ਉਹੀ ਆਪਾਂ ਨੂੰ ਰਾਤ ਨੂੰ ਸੁਪਨਾ ਬਣ ਜਾਂਦੀ ਹੈ ਹਨਾ। ਪਰ ਕਈ ਜਿਵੇਂ ਕਿ ਆਪਣੇ ਗੁਰਬਾਣੀ ਦੇ ਮੁਤਾਬਿਕ ਆਪਾਂ ਜੇ ਆਪਾਂ ਦੇਖੀਏ, ਇਹ ਸਾਰੀਆਂ ਜੂਨਾਂ ਹੈਗੀਆਂ ਨੇ ਭੂਤ ਪ੍ਰੇਤਾਂ ਦੇ। ਦੇਖੋ, ਕਈ ਜੂਨ ਆ ਨਾ, ਸੂਕਰ, ਮਿਰਗਾਚ, ਭੂਤ ਪ੍ਰੇਤ, ਦੇਖੋ ਇਹ ਸਾਰਾ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈਗਾ। ਤੇ ਕਈ ਜੋ ਇਹੋ ਜਿਹੇ ਵੀ ਹੁੰਦੇ ਨੇ ਇਨਸਾਨ ਜਿਹੜੇ ਕਿ ਸਾਰੀ ਉਮਰ ਹਨਾ ਵਿਚਾਰੇ ਕਮਾਈਆਂ ਕਰਦੇ ਮਰ ਜਾਂਦੇ ਨੇ, ਕਈ ਵਿਹਲੇ ਬਹਿ ਕੇ ਖਾ ਕੇ ਤੁਰ ਜਾਂਦੇ ਨੇ ਹਨਾ। ਇਹ ਸਾਰੀ ਚੀਜ਼ ਗੁਰਬਾਣੀ ਦੇ ਵਿੱਚ ਲਿਖੀ ਹੋਈ ਹੈ। ਮੈਂ ਗੁਰਬਾਣੀ ਤੋਂ ਬਾਹਰ ਤੁਹਾਡੇ ਨਾਲ ਕੋਈ ਗੱਲ ਨਹੀਂ ਕਰੂੰਗੀ। ਕਈਆਂ ਭੈਣ ਭਰਾਵਾਂ ਨੂੰ ਸੁਪਨੇ ਦੇ ਵਿੱਚ ਹਨਾ ਸੱਪ ਬਹੁਤ ਦਿਖਦੇ ਹੈਗੇ, ਜਿੱਦਾਂ ਕਿ ਜਿੰਨ ਦੇਖਣਾ, ਸੱਪ ਦੇਖਣਾ ਹਨਾ, ਫਿਰ ਉਹ ਇਸ ਚੀਜ਼ ਤੋਂ ਡਰ ਜਾਂਦੇ ਆ ਵੀ ਇਹ ਚੀਜ਼ ਮੇਰੇ ਨਾਲ ਕਿਉਂ ਹੋ ਰਹੀ ਹੈ, ਸਾਡੇ ਘਰ ਅੱਜ ਕੋਈ ਨਾ ਕੋਈ ਨੁਕਸਾਨ ਜ਼ਰੂਰ ਹੋਵੇਗਾ ਹਨਾ। ਅਕਸਰ ਮੈਂ ਜਿਹੜੀ ਗੱਲ ਸੁਣੀ ਹੈਗੀ ਹੈ ਨਾ ਵੱਡੇ ਬਜ਼ੁਰਗਾਂ ਤੋਂ, ਬਾਬਾ ਜੀਆਂ ਤੋਂ, ਮੈਂ ਤੁਹਾਡੇ ਨਾਲ ਉਹੀ ਸਾਂਝੀ ਕਰ ਰਹੀ ਹਾਂ। ਸਭ ਤੋਂ ਪਹਿਲਾਂ ਤਾਂ ਕਹਿੰਦੇ ਕਈ ਵਾਰੀ ਜਿਵੇਂ ਇਹ ਨਿਖੇਧ ਜੂਨਾਂ ਨੇ, ਮੈਂ ਤੁਹਾਡੇ ਨਾਲ ਪਹਿਲਾਂ ਵੀ ਇੱਕ ਦੋ ਵਾਰ ਸਾਂਝੀਆਂ ਕੀਤੀਆਂ ਨੇ, ਜਿਹੜਾ ਕਿ ਇੱਕ ਤਾਂ ਆਤਮ ਹੱਤਿਆ ਕਰਦਾ, ਪਾਣੀ ਦੇ ਵਿੱਚ ਮਰਦਾ ਜਾਂ ਅੱਗ ਲਾ ਕੇ ਮੱਚਦਾ। ਇਹ ਇਨਸਾਨਾਂ ਦੀ ਨਾ ਜਿਹੜੀ ਹੈ ਗਤੀ ਹੈ ਉਹ ਬਹੁਤ ਘੱਟ ਹੁੰਦੀ ਹੈ। ਐਕਸੀਡੈਂਟ ਹੋ ਕੇ ਕਹਿੰਦੇ ਜਿਹੜੇ ਮਰ ਜਾਂਦੇ ਹੈਗੇ, ਕਿਉਂਕਿ ਜਿਹੜੀ ਆਪਣੀ ਮੌਤ ਹੈਗੀ, ਜਦੋਂ ਆਪਾਂ ਹੁਣ ਜਵਾਨ ਆ ਗਏ, ਆਪਾਂ ਹਨਾ ਆਪਣੇ ਕਿੰਨੇ ਸੁਪਨੇ ਨੇ, ਜਿਵੇਂ ਮੈਂ ਕਹਿੰਦੀ ਆ ਵੀ ਮੈਂ ਇੱਕ ਬਹੁਤ ਵੱਡੀ ਯੂਟਿਊਬਰ ਬਣਾ, ਜਾਂ ਕੋਈ ਬੱਚਾ ਕਹਿੰਦਾ ਵੀ ਮੈਂ ਡਾਕਟਰ ਬਣਾ, ਤੇ ਆਪਣੇ ਪਰਿਵਾਰ ਦੇ ਵਿੱਚ ਕੋਈ ਕਹਿੰਦਾ ਮੈਂ ਇੰਜੀਨੀਅਰ ਬਣਾ, ਜਾਂ ਕਹਿੰਦਾ ਮੈਂ ਵੱਡੀ ਗੱਡੀ ਲੈਣੀ ਹੈ, ਜਾਂ ਮੈਂ ਇਹ ਚੀਜ਼ ਲੈਣੀ ਹੈ, ਉਹ ਇੱਕ ਆਪਣਾ ਹਨਾ ਚੀਜ਼ ਰਹਿ ਜਾਂਦੀ ਹੈ। ਜਾਂ ਜਿਵੇਂ ਮੈਂ ਕਹਾਂ ਵੀ ਮੈਂ ਕਿਤੇ ਜਾ ਕੇ ਆਉਣਾ ਹੈ, ਇੱਕ ਦੋ ਭੈਣਾਂ ਨੇ ਮੈਨੂੰ ਮੈਸੇਜ ਕੀਤੇ, ਫਿਰ ਮੈਂ ਉਹਨੂੰ ਕਿਹਾ ਸੀ ਮੈਂ ਮੈਂ ਤੈਨੂੰ ਪੂਰੇ ਤਰੀਕੇ ਨਾਲ ਸਮਝਾਉਂਗੀ, ਕਿਉਂਕਿ ਇਸ ਤਰੀਕੇ ਨਾਲ ਮੈਂ ਤੈਨੂੰ ਦੱਸੂ ਨਹੀਂ ਪਤਾ ਲੱਗਦਾ। ਕਹਿੰਦੇ ਜਿਹੜਾ ਇਨਸਾਨ ਹਨਾ ਆਣਾ ਆਈ ਮੌਤ ਮਰ ਜਾਂਦਾ ਹੈ, ਜਾਂ ਉਹਦਾ ਦਿਲ ਹੁੰਦਾ ਵੀ ਮੈਂ ਇਹ ਚੀਜ਼ ਕਰਾਂ ਪਰ ਉਹ ਨਹੀਂ ਕਰ ਪਾਉਂਦਾ, ਫਿਰ ਉਹ ਕਿਸੇ ਦੇ ਥਰੂ ਕਹਿੰਦੇ ਕਰਵਾਉਣ ਦੀ ਕੋਸ਼ਿਸ਼ ਕਰਦਾ। ਤੁਸੀਂ ਪੁਨਰ ਜਨਮ ਬਹੁਤ ਵਾਰੀ ਸੁਣੇ ਹੋਣਗੇ। ਇਹ ਪੁਨਰ ਜਨਮ ਵੀ ਕਹਿੰਦੇ ਤਾਂਹੀਓ ਹੁੰਦਾ ਹੈ ਜੇ ਉਹਦੀ ਕੋਈ ਖੁਆਇਸ਼ ਪੂਰੀ ਰਹਿ ਜੇ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰੂੰਗੀ ਕਿ ਸੁਪਨੇ ਦੇ ਵਿੱਚ ਸੱਪ ਵਗੈਰਾ ਜੋ ਵੀ ਆਪਾਂ ਨੂੰ ਦਿਖਾਈ ਦਿੰਦੇ ਆ ਹਨਾ, ਇਹ ਵੀ ਇੱਕ ਪ੍ਰੇਤ ਜੂਨੀ ਮੰਨੀ ਗਈ ਹੈ ਹਨਾ। ਜਿਹੜੀ ਸੱਪ ਵਗੈਰਾ ਹੁੰਦੇ ਨੇਗੇ, ਇਹਨੂੰ ਬਜ਼ੁਰਗ ਕਹਿੰਦੇ ਸੀ ਕਿ ਇਹ ਜਦੋਂ ਇਨਸਾਨ ਦੀ ਮੌਤ ਹੁੰਦੀ ਹੈ, ਅਗਰ ਉਹਦੀ ਹਨਾ ਸੁਰਤ ਮਾਇਆ ਦੇ ਵਿੱਚ ਰਹਿੰਦਾ ਤਾਂ ਉਹਨੂੰ ਸੱਪ ਦੀ ਜੂਨੀ ਮਿਲਦੀ ਹੈ।
ਸੱਪ ਨੂੰ ਇੱਕ ਪ੍ਰੇਤ ਜੂਨੀ ਤਾਂ ਮੰਨਿਆ ਜਾਂਦਾ ਕਿਉਂਕਿ ਇਹ ਨਿਖੇਧ ਜੂਨੀ ਹੈ, ਕਹਿੰਦੇ ਇਹਦੀ ਹਜ਼ਾਰਾਂ ਸਾਲ ਤੱਕ ਇਹਦੀ ਉਮਰ ਹੁੰਦੀ ਹੈ, ਇਹ ਐਂ ਰਿੜਦਾ ਫਿਰੀ ਜਾਂਦਾ ਤੇ ਇਹਦੀ ਮੌਤ ਨਹੀਂ ਹੁੰਦੀ। ਇਸ ਚੀਜ਼ ਦਾ ਹਨਾ ਆਪਾਂ ਜੇ ਕਹੀਏ ਗੁਰਬਾਣੀ ਦੇ ਨਾਲ ਕੋਈ ਇਦਾਂ ਦਾ ਨਹੀਂ ਹੈਗਾ ਵੀ ਹਾਂ ਜੇ ਆਪਾਂ ਨੂੰ ਸੱਪ ਦਿਖਿਆ ਤਾਂ ਆਪਣੇ ਘਰੇ ਨੁਕਸਾਨ ਹੋਊਗਾ। ਇਹ ਇੱਕ ਹਨਾ ਆਪਾਂ ਕਹਿੰਦੇ ਆ ਵੀ ਬਸ ਮਿਲ ਜਾਂਦੀ ਹੈ ਉਹ ਚੀਜ਼। ਜਿਵੇਂ ਕਿ ਆਪਾਂ ਨੂੰ ਅੱਜ ਸੱਪ ਦਿਖਾਈ ਦਿੱਤਾ, ਆਪਾਂ ਨੂੰ ਕੋਈ ਹਨਾ ਝੋਟਾ ਜਾਂ ਢੱਠਾ ਦਿਖਾਈ ਦਿੱਤਾ, ਕੱਲ ਨੂੰ ਆਪਣੇ ਘਰੇ ਕੋਈ ਅਜਿਹੀ ਘਟਨਾ ਵਾਪਰ ਜੇ ਆਪਾਂ ਕਹਿ ਦਿੰਦੇ ਆ ਨਾ ਵੀ ਇਹ ਮਾੜੇ ਹੁੰਦੇ ਨੇ ਦਿਖਾਈ ਦਿੱਤੇ ਹਨਾ, ਵੀ ਤਾਂ ਆਪਣੇ ਘਰੇ ਇਹ ਗੱਲ ਹੋ ਗਈ। ਦੇਖੋ ਹੁੰਦਾ ਆਪਣੇ ਕਰਮਾਂ ਦੇ ਅਨੁਸਾਰ ਹੈ, ਜੋ ਆਪਣੇ ਕਰਮ ਕੀਤੇ ਹੋਏ ਨੇ, ਕਿਸੇ ਦੀ ਮੌਤ ਹੋਣੀ, ਐਕਸੀਡੈਂਟ ਹੋਣਾ, ਕੁਝ ਵੀ ਹੋਣਾ, ਇਹ ਲਿਖਿਆ ਪਿਆ ਆਪਣੇ ਜੀਵਨ ਦੇ ਵਿੱਚ। ਜਦੋਂ ਆਪਾਂ ਜਨਮ ਲੈਂਦੇ ਆ ਉਦੋਂ ਪਹਿਲਾਂ ਆਪਣੇ ਜੀਵਨ ਦੇ ਵਿੱਚ ਕੀ ਹੋਣਾ, ਵਾਹਿਗੁਰੂ ਜੀ ਉਹ ਸਾਰਾ ਕੁਝ ਲਿਖ ਕੇ ਆਪਾਂ ਨੂੰ ਇਸ ਧਰਤੀ ਤੇ ਤੋਰਦੇ ਆ। ਦੇਖੋ ਇਹ ਚੀਜ਼ ਨੂੰ ਆਪਾਂ ਝੁਠਲਾ ਨਹੀਂ ਸਕਦੇ। ਹੁਣ ਸਾਇੰਸ ਕਹਿੰਦੀ ਹੈ ਵੀ ਇਹ ਸਿਰਫ ਇੱਕ ਮਤਲਬ ਕਿ ਆਪਣਾ ਸ੍ਰਿਸ਼ਟੀ ਹੈਗੀ ਵੀ ਹਾਂ ਇਦਾਂ ਹੀ ਚੱਲੀ ਜਾਂਦੀ, ਵੀ ਸ੍ਰਿਸ਼ਟੀ ਵੀ ਤਾਂ ਕਿਤੋਂ ਬਣੀ ਹੋਈ ਆ। ਆਪਾਂ ਇਨਸਾਨ ਬਣਾ ਸਕਦੇ ਹਾਂ, ਜਿੱਦਾਂ ਕਹਿੰਦੇ ਨੇ ਵੀ ਚਾਈਨਾ ਨੇ ਹੈ ਨਾ ਬੱਚੇ ਬਣਾ ਲਏ, ਪਰ ਜਿਹੜੇ ਸਵਾਸ ਨੇ ਆਪਾਂ ਉਹ ਤਾਂ ਉਹਦੇ ਵਿੱਚ ਨਹੀਂ ਪਾ ਸਕਦੇ। ਇੱਕ ਰੋਬੋਟ ਬਣਾ ਲਾਂਗੇ, ਕੋਈ ਮਸ਼ੀਨ ਹੈ, ਉਹਦੇ ਵਿੱਚ ਜਿਹੜੇ ਆਪਣੇ ਹੈ ਨਾ ਇੱਕ ਦੂਜੇ ਪ੍ਰਤੀ ਭਾਵਨਾਵਾਂ ਨੇ, ਇੱਕ ਦੂਜੇ ਪ੍ਰਤੀ ਪਿਆਰ ਆ, ਇਮੋਸ਼ਨਲ ਨੇ ਹੈ ਨਾ, ਆਪਾਂ ਇਮੋਸ਼ਨਲ ਆ ਇੱਕ ਦੂਜੇ ਪ੍ਰਤੀ, ਪਿਆਰ ਦੇ ਨਾਲ ਹੀ ਆਪਾਂ ਇੱਕ ਦੂਜੇ ਦੇ ਨਾਲ ਰਿਸ਼ਤੇ ਨਿਭਾ ਰਹੇ ਹਾਂ ਹਨਾ, ਵੀ ਇਹ ਆਪਾਂ ਚੀਜ਼ ਉਸ ਦੇ ਵਿੱਚ ਨਹੀਂ ਪਾ ਸਕਦੇ। ਕੁਦਰਤ ਵੱਲੋਂ ਵਾਹਿਗੁਰੂ ਜੀ ਨੇ ਆਪਾਂ ਨੂੰ ਬਣਾ ਕੇ ਭੇਜਿਆ ਹੈਗਾ, ਆਪਾਂ ਉਹਦੀ ਇੱਕ ਕਠਪੁਤਲੀਆਂ, ਜਿਵੇਂ ਆਪਾਂ ਨੂੰ ਨਚਾਈ ਜਾਂਦਾ ਵਾਹਿਗੁਰੂ, ਆਪਾਂ ਉਵੇਂ ਨੱਚੀ ਜਾਂਦੇ ਹਾਂ ਨਾ। ਜਿਵੇਂ ਇੱਕ ਬੱਚਾ ਖੇਡਾਂ ਨਾਲ ਖੇਡਦਾ, ਕੋਈ ਖੇਡ ਉਹਦੀ ਪਿਆਰੀ ਹੁੰਦੀ ਹੈ, ਉਹਨੂੰ ਲੰਬੇ ਸਮੇਂ ਤੱਕ ਨਾਲ ਰੱਖਦਾ। ਕੋਈ ਖੇਡ ਹੁੰਦਾ ਵੀ ਹਾਂ ਇਹਨੂੰ ਤੋੜ ਕੇ ਪਰਾਂ ਸਿੱਟੋ, ਬਸ ਉਹੀ ਚੀਜ਼ ਹੈ ਨਾ। ਸਮਝਣ ਵਾਲੇ ਸਮਝ ਜਾਂਦੇ ਨੇ, ਜਿਨ੍ਹਾਂ ਨੇ ਕਿੰਤੂ ਪਰੰਤੂ ਕਰਨਾ ਬਸ ਉਹਨਾਂ ਨੇ ਕਿੰਤੂ ਪਰੰਤੂ ਹੀ ਕਰਨਾ ਹੁੰਦਾ। ਸਭ ਤੋਂ ਮੇਨ ਗੱਲ, ਜਿਹੜੇ ਕਿ ਬਜ਼ੁਰਗ ਆਪਣੇ ਜਾਂ ਆਪਣੇ ਪਿਆਰੇ ਆਪਣਾ ਹਨਾ ਕੋਈ ਵੀ ਕੋਈ ਭੈਣ ਭਰਾ ਪਤੀ ਹਨਾ ਕੋਈ ਵੀ ਵਿਛੜਿਆ ਹੁੰਦਾ ਹੈਗਾ, ਉਹ ਆਪਾਂ ਨੂੰ ਸੁਪਨੇ ਦੇ ਵਿੱਚ ਆ ਕੇ ਕੋਈ ਚੀਜ਼ ਕਹਿੰਦਾ ਹੈਗਾ ਹਨਾ ਵੀ ਆਹ ਚੀਜ਼ ਮੈਂ ਕਰਨੀ ਆ। ਕਈ ਵਾਰੀ ਆਪਣੇ ਮਨ ਦੇ ਵਿੱਚ ਸ਼ੰਕਿਆ ਆ ਜਾਂਦਾ, ਜਿਵੇਂ ਕਿ ਮੇਰੀ ਉਸ ਭੈਣ ਦੇ ਮਨ ਦੇ ਵਿੱਚ ਵੀ ਸ਼ੰਕਿਆ ਆਇਆ। ਉਹ ਕਹਿੰਦੀ ਵੀ ਮੇਰੀ ਸੱਸ ਮੈਨੂੰ ਇਹ ਚੀਜ਼ ਕਹਿੰਦੀ ਸੁਪਨੇ ਦੇ ਵਿੱਚ, ਪਰ ਉਹਨੂੰ ਮਰੀ ਨੂੰ ਕਈ ਸਾਲ ਹੋ ਗਏ, ਪਰ ਉਹ ਕਦੇ ਗੁਰੂ ਨੂੰ ਨਹੀਂ ਮੰਨਦੀ ਸੀ ਤੇ ਉਹ ਚੰਗਾ ਕੋਈ ਕੰਮ ਨਹੀਂ ਕਰਦੀ ਸੀ ਹਨਾ, ਇਸ ਤਰੀਕੇ ਦੇ ਨਾਲ। ਦੇਖੋ ਇਹ ਨਹੀਂ ਹੁੰਦਾ, ਕਈ ਵਾਰੀ ਨਾ ਇਨਸਾਨ ਉੱਤੋਂ ਕੁਝ ਹੋਰ ਹੁੰਦਾ ਤੇ ਅੰਦਰੋਂ ਕੁਝ ਹੋਰ ਸੋਚਦਾ ਹੁੰਦਾ ਨਾ। ਜਦੋਂ ਉਹ ਮੰਜੇ ਤੇ ਪੈ ਜਾਂਦਾ, ਉਹਦਾ ਦਿਮਾਗ ਹੈਗਾ ਉਹ ਠਿਕਾਣੇ ਆ ਜਾਂਦਾ, ਫਿਰ ਉਹਨੂੰ ਐ ਹੁੰਦਾ ਵੀ ਜੇ ਮੈਂ ਨਾਮ ਜਪਿਆ ਹੁੰਦਾ, ਜੇ ਮੈਂ ਅੰਮ੍ਰਿਤ ਛਕਿਆ ਹੁੰਦਾ, ਜੇ ਮੈਂ ਵਾਹਿਗੁਰੂ ਜੀ ਦੇ ਲੜ ਲੱਗਿਆ ਹੁੰਦਾ, ਸ਼ਾਇਦ ਮੇਰਾ ਆਹ ਜਿਹੜੀ ਅੱਜ ਜੂਨ ਮਤਲਬ ਕਿ ਮੈਂ ਗੰਦਗੀ ਮੰਜੇ ਤੇ ਕਰ ਰਿਹਾ, ਮੈਂ ਦੁੱਖ ਭੋਗ ਰਿਹਾ, ਸ਼ਾਇਦ ਮੈਂ ਇਹ ਨਾ ਭੋਗਦਾ। ਉਸ ਟਾਈਮ ਕਹਿੰਦੇ ਕੁਛ ਨਹੀਂ ਕਰ ਸਕਦਾ ਉਹ, ਉਹ ਇੱਕ ਨਿਢਾਲ ਪਿਆ ਹਨਾ, ਨਾ ਤਾਂ ਉਹ ਬੋਲ ਕੇ ਤੁਹਾਨੂੰ ਦੱਸ ਸਕਦਾ ਹੈ, ਨਾ ਉਹ ਜਿਹੜਾ ਹੁਣ ਤੁਸੀਂ ਦੇਖੀ ਹੋਣੇ ਜਿਹੜੇ ਕੋਮਾ 'ਚ ਚਲੇ ਜਾਂਦੇ ਨੇ ਜਾਂ ਬਿਮਾਰ ਹੋ ਜਾਂਦੇ ਨੇ ਬੰਦੇ, ਉਹ ਸਿਰਫ ਕੁਛ ਕਹਿਣਾ ਚਾਹੁੰਦੇ ਨੇ ਪਰ ਉਹ ਕਹਿ ਨਹੀਂ ਸਕਦੇ। ਤੇ ਅਕਸਰ ਆਪਾਂ ਕਹਿੰਦੇ ਜੇ ਆਪਾਂ ਨੂੰ ਕੋਈ ਕਹਦੇ ਵੀ ਤੂੰ ਨਾਮ ਜਪ ਲੈ, ਅੰਮ੍ਰਿਤ ਛਕ ਲੈ ਹਨਾ, ਕੋ ਆਪਾਂ ਕਹਾਂਗੇ ਲਾ ਬਥੇਰੀ ਉਮਰ ਪਈ ਐ, ਬੁੜੇ ਹੋ ਕੇ ਇਹੀ ਕੰਮ ਤੇ ਆ, ਪਰ ਕੀ ਪਤਾ ਤੁਹਾਡੇ ਕੋਲੇ ਬੁਢੇਪਾ ਆਵੇ ਨਾ ਆਵੇ।
ਕੀ ਪਤਾ ਉਸ ਟਾਈਮ ਤੁਹਾਨੂੰ ਕਿੱਥੇ ਤੁਸੀਂ ਜਾਣਾ ਚਾਹੁੰਦੇ ਹੋ ਹਨਾ, ਕੋਈ ਤੀਰਥ ਸਥਾਨ ਤੇ ਜਾਣਾ ਚਾਹੁੰਦੇ ਹੋ। ਕਹਿੰਦੇ ਜੋ ਕਾਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਲ ਮੇ ਪਰਲੋ ਹੋਏਗੀ ਵੋਹਰ ਕਰੇਗਾ ਕੰਮ। ਜਿਹੜਾ ਕੰਮ ਆਪਾਂ ਨੇ ਕਰਨਾ ਉਹਨੂੰ ਕਰ ਲਓ। ਆਪਣੇ ਮਨ ਦੀ ਕੋਈ ਖੁਸ਼ੀ ਹੈ, ਆਪਣੇ ਹੁੰਦਾ ਵੀ ਮੈਂ ਸੋਹਣੇ ਕੱਪੜੇ ਪਾਵਾਂ ਜਾਂ ਮੈਂ ਕਿਤੇ ਘੁੰਮਣ ਜਾਵਾਂ, ਕੁਝ ਵੀ ਹੈ, ਅਗਰ ਤੁਹਾਡੇ ਕੋਲੇ ਕੋਈ ਮਤਲਬ ਕਿ ਉਸ ਚੀਜ਼ ਨੂੰ ਕਰਨ ਵਾਸਤੇ ਪੈਸਾ ਹੈਗਾ, ਕੋਈ ਚੀਜ਼ ਹੈਗੀ, ਤਾਂ ਉਹਨੂੰ ਕਰ ਲਓ। ਕਿਉਂਕਿ ਸੋਚਦੇ ਆਪਾਂ ਹਨਾ, ਆਪਾਂ ਨੂੰ ਅਕਸਰ ਹੁੰਦਾ ਵੀ ਆਪਾਂ ਕੱਲ ਨੂੰ ਕਰਾਂਗੇ ਆਹ ਕੰਮ, ਜਾਂ ਆਪਾਂ ਥੋੜੇ ਜਿਹੇ ਪੈਸੇ ਜੋੜ ਲਏ ਆਪਾਂ ਫਿਰ ਇਹ ਕੰਮ ਕਰਾਂਗੇ। ਕੀ ਪਤਾ ਕੱਲ ਆਵੇ ਕਿ ਨਾ ਆਵੇ। ਇਸੇ ਲਈ ਵਾਹਿਗੁਰੂ ਜੀ ਨੂੰ ਹਰ ਟਾਈਮ ਯਾਦ ਰੱਖੋ ਤੇ ਵਾਹਿਗੁਰੂ ਜੀ ਅੱਗੇ ਅਰਦਾਸਾਂ ਕਰੋ ਕਿ ਵਾਹਿਗੁਰੂ ਜੀ ਮੇਰੇ ਮਾੜੇ ਕਰਮਾਂ ਨੂੰ ਕੱਟ ਕੇ ਮੈਨੂੰ ਆਪਣੇ ਚਰਨਾਂ ਦੇ ਨਾਲ ਲੜ ਲਓ, ਮੈਨੂੰ ਦੁੱਖਾਂ ਤੋਂ ਬਚਾ ਕੇ ਰੱਖਿਓ ਪਿਤਾ ਜੀ। ਤੇ ਆ ਗਈ ਗੱਲ ਜਿਹੜੀ ਆਪਣੇ ਬਜ਼ੁਰਗ ਆਪਾਂ ਨੂੰ ਹਨਾ ਸੁਪਨੇ ਦੇ ਵਿੱਚ ਦਿਖਦੇ ਆ। ਮੇਰੇ ਨਾਨਾ ਜੀ ਮੈਨੂੰ ਖੁਦ ਸੁਪਨੇ ਦੇ ਵਿੱਚ ਦਿਖਦੇ ਹੁੰਦੇ ਸੀਗੇ ਹਨਾ। ਉਹਨਾਂ ਦੀ ਮੌਤ ਹੋ ਗਈ ਸੀ, ਵਿਚਾਰੇ ਅਧਰੰਗ ਹੋ ਗਿਆ ਸੀ ਉਹਨਾਂ ਨੂੰ, ਬਾਰਾਂ ਸਾਲ ਉਹ ਮੰਜੇ ਤੇ ਪਏ ਰਹੇ। ਤੇ ਉਹਨਾਂ ਦਾ ਨਾ ਮੇਰੇ ਮਾਸੀ ਜੀ ਦੇ ਬੇਟੇ ਨਾਲ ਬਹੁਤ ਪਿਆਰ ਸੀਗਾ। ਤੇ ਜਦੋਂ ਉਹਨਾਂ ਦੇ ਫੁੱਲ ਪਾਉਣ ਗਏ ਨਾ, ਉਹ ਉਹਨੂੰ ਨਾਲ ਨਹੀਂ ਲੈ ਕੇ ਗਏ ਹੈਗੇ। ਮੇਰੇ ਨਾਨਾ ਜੀ ਮੈਨੂੰ ਇਦਾਂ ਹੀ ਸੁਪਨੇ 'ਚ ਦਿਖਦੇ ਤੇ ਐਂ ਕਹਿੰਦੇ ਵੀ ਮੇਰਾ ਨਾ ਕਾਲਾ, ਮੇਰੇ ਭਰਾ ਨੂੰ ਕਹਿੰਦੇ ਹੁੰਦਾ ਹਰਪ੍ਰੀਤ ਉਹਦਾ ਨਾਂ, ਵੀ ਮੇਰੇ ਨਾ ਉਹ ਫੁੱਲ ਪਾ ਕੇ ਆਵੇ। ਇਦਾਂ ਹੀ ਸੁਪਨੇ ਦੇ ਵਿੱਚ ਨਾ ਮੈਨੂੰ ਬਹੁਤ ਵਾਰੀ ਦਿਖੇ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਘਰਦਿਆਂ ਨਾਲ, ਤੇ ਫਿਰ ਅਸੀਂ ਮੇਰੇ ਭਰਾ ਨੂੰ ਹਨਾ ਉੱਥੇ ਕੀਰਤਪੁਰ ਸਾਹਿਬ ਲੈ ਕੇ ਗਏ। ਤੇ ਉਸ ਤੋਂ ਬਾਅਦ ਮੈਨੂੰ ਕਦੇ ਵੀ ਉਹ ਸੁਪਨੇ ਵਿੱਚ ਦਿਖਾਈ ਨਹੀਂ ਦਿੱਤੇ। ਅੱਜ ਪੱਚੀ ਛੱਬੀ ਸਾਲ ਦੀ ਗੱਲ ਹੋ ਗਈ ਹੈਗੀ ਇਸ ਜਿਹੜੀ ਮੈਂ ਤੁਹਾਡੇ ਨਾਲ ਕਰੀ ਹੈਗੀ ਨਾ। ਕਈ ਵਾਰੀ ਨਾ ਉਹਨਾਂ ਦੀ ਕੋਈ ਤਮੰਨਾ ਹੁੰਦੀ ਹੈ, ਰਹਿ ਜਾਂਦੀ ਹੈ। ਅਗਰ ਤੁਹਾਡਾ ਬਜ਼ੁਰਗ ਤੁਹਾਡੇ ਸੁਪਨੇ ਦੇ ਵਿੱਚ ਆ ਕੇ ਤੁਹਾਨੂੰ ਕਹਿੰਦਾ ਵੀ ਮੈਂ ਹਨਾ ਇੱਥੇ ਇਹ ਸੁੱਖ ਦੇ ਕੇ ਆਉਣੀ ਹੈ, ਜਾਂ ਮੈਂ ਜੋਤ ਲਗਾਉਣੀ ਹੈ ਇਸ ਜਗ੍ਹਾ ਤੇ ਜਾ ਕੇ, ਜਾਂ ਮੈਂ ਆਹ ਦਾਨ ਪੁੰਨ ਕਰਨਾ ਹੈ, ਤਾਂ ਦੇਖੋ ਤੁਹਾਡੇ ਘਰ ਦਾ ਵੀ ਭਲਾ ਇਹਦੇ ਵਿੱਚ ਹਨਾ। ਤੁਸੀਂ ਅਗਰ ਉਹ ਕਰ ਵੀ ਦੇਵੋਗੇ ਤਾਂ ਕੋਈ ਉਹ ਨਹੀਂ ਹੁੰਦਾ ਹਨਾ। ਤੁਸੀਂ ਕਰ ਦੋਗੇ ਤਾਂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਜੇਗੀ। ਉਹਨਾਂ ਦੀ ਆਤਮਾ ਓਨਾ ਚਿਰ ਭਟਕਦੀ ਰਹਿੰਦੀ ਹੈ ਜਿੰਨਾ ਚਿਰ ਉਹਨਾਂ ਦੀ ਉਹ ਇੱਛਾ ਅਧੂਰੀ ਰਹਿ ਜਾਂਦੀ ਹੈ। ਸਭ ਤੋਂ ਮੇਨ ਗੱਲ ਮੇਰਾ ਕਹਿਣ ਦਾ ਭਾਵ ਹੈ ਕਿ ਦੇਖੋ ਕਈ ਹੁੰਦਾ ਵੀ ਕੋਈ ਆਪਾਂ ਨੂੰ ਪੰਡਤ ਆ ਕੇ ਕਹਿ ਦਿੰਦੇ ਨੇ, ਜਾਂ ਆਪਾਂ ਨੂੰ ਕੋਈ ਹੋਰ ਤੰਤਰ ਕਹਿ ਤੰਤਰਿਕ ਕਹਿ ਦਿੰਦਾ ਨਾ ਵੀ ਤੁਸੀਂ ਉਹਦੇ ਨਿਮਿਤ ਤੁਹਾਡਾ ਮਰਿਆ ਹੋਇਆ ਤੁਹਾਨੂੰ ਤੰਗ ਕਰਦਾ, ਤੁਸੀਂ ਉਹਦੇ ਕੱਪੜੇ ਦਿਓ, ਤੁਸੀਂ ਉਹਨੂੰ ਆਏ ਪੂਜੋ, ਤੁਸੀਂ ਉਹਦੀ ਸਮਾਧ ਬਣਾਓ। ਤੁਸੀਂ ਇਹ ਚੀਜ਼ਾਂ ਦੇ ਵਿੱਚ ਕਦੇ ਨਹੀਂ ਫਸਣਾ, ਕਿਉਂਕਿ ਮੰਨਣਾ ਆਪਾਂ ਸਿਰਫ ਗੁਰੂ ਸਾਹਿਬ ਜੀ ਨੂੰ ਹੈ, ਹੋਰ ਆਪਾਂ ਕਿਸੇ ਨੂੰ ਨਹੀਂ ਮੰਨਣਾ। ਕਹਿਣ ਦਾ ਮੇਰਾ ਭਾਵ ਹੈ ਵੀ ਅਗਰ ਤੁਹਾਡਾ ਕੋਈ ਪਿਆਰਾ ਤੁਹਾਨੂੰ ਸੁਪਨੇ ਦੇ ਵਿੱਚ ਆ ਕੇ ਇਹ ਗੱਲ ਕਹਿੰਦਾ ਵੀ ਮੇਰਾ ਆਹ ਚੀਜ਼ ਮੈਂ ਕਰਨੀ ਚਾਹੁੰਦਾ, ਵੀ ਅਗਰ ਹਨਾ ਤੂੰ ਕਰਕੇ ਆਵੇਂ, ਉਹ ਵਾਹਿਗੁਰੂ ਜੀ ਹੀ ਕਹਾ ਰਹੇ ਹੁੰਦੇ ਨੇ, ਤਾਂ ਤੁਸੀਂ ਉਸ ਚੀਜ਼ ਨੂੰ ਕਰ ਦੋਗੇ, ਉਹਦੇ ਵਿੱਚ ਤੁਹਾਡੇ ਘਰ ਦਾ ਭਲਾ ਹੀ ਹੈ, ਉਸ ਚੀਜ਼ ਦੇ ਵਿੱਚ ਤੁਹਾਡੇ ਘਰ ਦਾ ਨੁਕਸਾਨ ਨਹੀਂ ਹੈਗਾ। ਉਸ ਚੀਜ਼ ਨੂੰ ਕਰ ਦੋ, ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਕਿ ਵਾਹਿਗੁਰੂ ਜੀ ਸਾਡੀ ਹੋਈ ਇਹ ਚੀਜ਼ ਹੈ ਜਿਹੜੀ ਵਿਛੜੀ ਹੋਈ ਆਤਮਾ ਹੈ, ਇਹਦੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਇਹਨੂੰ ਆਪਣੇ ਚਰਨਾਂ ਵਿੱਚ ਬਿਰਾਜੋ, ਇਹਦੇ ਮਾੜੇ ਕਰਮਾਂ ਨੂੰ ਕੱਟ ਦਿਓ ਵਾਹਿਗੁਰੂ ਜੀ। ਦੇਖੋ ਪਿਛਲੇ ਸਮੇਂ ਵਿੱਚ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਪਾਗਲ ਨਹੀਂ ਹੁੰਦੇ ਸੀਗੇ, ਉਹਨਾਂ ਦੀ ਇਹੀ ਚੀਜ਼ ਹੰਢਾਈ ਹੋਈ ਹੁੰਦੀ ਸੀਗੀ ਹਨਾ। ਉਹ ਅਕਸਰ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਇੱਕ ਆਪਣੇ ਘਰ ਦੇ ਵਿੱਚੋਂ ਜੀ ਚਲਿਆ ਜਾਂਦਾ ਹੈ ਤਾਂ ਉਹਦੀ ਬਰਸੀ ਮਨਾਓ।
ਉਹ ਜ਼ਰੂਰ ਤੁਹਾਨੂੰ ਕਰਨੀ ਚਾਹੀਦੀ, ਕਿਉਂਕਿ ਜਿੰਨਾ ਨਾਮ ਜਪੋਗੇ ਤੁਸੀਂ ਉਸ ਦੇ ਨਿਮਿਤ, ਓਨਾ ਹੀ ਉਹਨੂੰ ਵੀ ਫਲ ਮਿਲੇਗਾ ਤੇ ਤੁਹਾਡੇ ਘਰ ਦਾ ਵੀ ਭਲਾ ਹੋਵੇਗਾ। ਕਿਉਂਕਿ ਜਿਹੜੀ ਉਹਦੀ ਕਮਾਈ ਹੈ ਤੁਹਾਡੇ ਘਰ ਆ ਰਹੀ ਹੈਗੀ, ਅਗਰ ਤੁਸੀਂ ਸਾਲ ਦੇ ਵਿੱਚ ਦਸਵੰਧ ਦੇ ਰੂਪ ਦੇ ਵਿੱਚ ਉਹਦੇ ਨਿਮਿਤ ਕੋਈ ਪਾਠ ਕਰਵਾ ਦੋਗੇ, ਕਿਸੇ ਗਰੀਬ ਨੂੰ ਕੱਪੜੇ ਲੈ ਕੇ ਦੇ ਦੋਗੇ, ਜਾਂ ਤੁਸੀਂ ਹਨਾ ਸਹਿਜ ਪਾਠ ਕਰਵਾ ਦੋਗੇ, ਜਾਂ ਬੱਚਿਆਂ ਨੂੰ ਸਕੂਲ ਦੇ ਵਿੱਚ ਕੋਈ ਵਰਦੀ ਲੈ ਕੇ ਦੇ ਦੋਗੇ, ਕਿਸੇ ਬੱਚੇ ਦੀ ਫੀਸ ਭਰ ਦੋਗੇ, ਇਹਦੇ ਨਾਲ ਦੇਖੋ ਨਾਲੇ ਤਾਂ ਜਿਹੜੀ ਉਹਦੀ ਕਮਾਈ ਤੁਹਾਡੇ ਘਰ ਆ ਰਹੀ ਹੈ ਉਹ ਤੁਹਾਨੂੰ ਦੁਖੀ ਨਹੀਂ ਹੋਵੋਗੇ, ਕਿਉਂਕਿ ਕਮਾਈ ਤਾਂ ਉਸਦੀ ਹੈ ਨਾ ਇਹ। ਨਾਲੇ ਜਿਹੜਾ ਤੁਸੀਂ ਦਾਨ ਪੁੰਨ ਕਰੋਗੇ, ਨਾਮ ਸਿਮਰਨ ਕਰੋਗੇ, ਤੁਹਾਡੇ ਘਰ ਦਾ ਭਲਾ ਵੀ ਤੇ ਉਹਦੀ ਆਤਮਾ ਨੂੰ ਵੀ ਇਸ ਚੀਜ਼ ਦਾ ਬਹੁਤ ਫਲ ਮਿਲੂਗਾ। ਅਕਸਰ ਕਈ ਇਦਾਂ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ ਜਿਹੜੀਆਂ ਕਿ ਆਪਾਂ ਨੂੰ ਕਈ ਵਾਰੀ ਬਾਰ-ਬਾਰ ਸੁਪਨੇ ਦੇ ਵਿੱਚ ਕੋਈ ਹਨਾ ਮਰਿਆ ਹੋਇਆ ਦਿਖਾਈ ਦਿੰਦਾ ਤੇ ਆਪਣੇ ਘਰੇ ਨੁਕਸਾਨ ਹੁੰਦਾ। ਤਾਂ ਉਸ ਟਾਈਮ ਤੁਸੀਂ ਕੀ ਕਰਨਾ, ਉਸ ਟਾਈਮ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਵਰਤਾਇਓ। ਤਾਂਹੀਓ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਵੀ ਸਿਮਰਨ ਕਰਿਆ ਕਰੋ, ਜਪਜੀ ਸਾਹਿਬ ਜੀ ਦਾ ਪਾਠ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਤੁਸੀਂ ਜ਼ਰੂਰ ਕਰਿਆ ਕਰੋ। ਸਵੇਰੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੇ ਸ਼ਾਮ ਨੂੰ ਰੱਖਿਆ ਦੇ ਸ਼ਬਦਾਂ ਦੇ ਪਾਠ ਤੇ ਰਹਿਰਾਸ ਸਾਹਿਬ ਜੀ ਦਾ ਪਾਠ ਜੋ ਤੁਸੀਂ ਕਰੋਗੇ, ਤੁਹਾਡੇ ਘਰ ਵਿੱਚ ਕੋਈ ਵੀ ਨਿਖੇਧ ਜੂਨ, ਕੋਈ ਵੀ ਹਨਾ ਇਦਾਂ ਦੀ ਮਾੜੀ ਸ਼ਕਤੀ, ਨੈਗੇਟਿਵਿਟੀ ਨਹੀਂ ਆਵੇਗੀ। ਤੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਨਾ ਤੰਤਰਾਂ ਮੰਤਰਾਂ ਜਾਦੂ ਟੂਣਿਆਂ ਤੋਂ ਬਚ ਕੇ ਵਾਹਿਗੁਰੂ ਜੀ ਦੇ ਲੜ ਲੱਗ ਜਾਓ। ਅਗਰ ਤੁਹਾਡੇ ਨਾ ਜਿਹੜੀ ਮੈਂ ਇਹ ਵੀਡੀਓ ਤੁਹਾਨੂੰ ਦੱਸੀ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਆਪਾਂ ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।